ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਤੇ ਟਰਾਂਸਪੋਰਟਰਾਂ, ਡਰਾਈਵਰਾਂ, ਕੰਡਕਟਰਾਂ ਨੇ ਬਿਨਾਂ ਰਜਿਸਟ੍ਰੇਸ਼ਨ ਅਤੇ ਟੈਕਸ ਦੇ ਚੱਲ ਰਹੇ ਰਿਕਸ਼ਾ ਵਾਲਿਆਂ ਖਿਲਾਫ ਬੱਸਾਂ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ। ਬੱਸ ਚਾਲਕਾਂ ਦਾ ਦੋਸ਼ ਹੈ ਕਿ ਈ ਰਿਕਸ਼ਾ ਵਾਲਿਆਂ ਦੀ ਹੱਦ ਨਗਰ ਕੌਂਸਲ ਦੀ ਹੱਦ ਤੱਕ ਹੀ ਹੈ, ਪਰ ਉਹ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਥਿਤ ਬੱਸ ਸਟਾਪਾਂ ਤੋਂ ਸਵਾਰੀਆਂ ਚੁੱਕ ਕੇ ਪਿੰਡਾਂ ਵੱਲ ਵੀ ਲੈ ਜਾਂਦੇ ਹਨ। ਇੱਥੋਂ ਤੱਕ ਕਿ 30 ਕਿਲੋਮੀਟਰ ਦੂਰ ਤੱਕ ਸਥਿਤ ਕਲਾਨੌਰ ਤੇ ਕਾਹਨੂੰਵਾਨ ਜਿਹੇ ਇਲਾਕਿਆਂ ਵਿੱਚ ਵੀ ਈ ਰਿਕਸ਼ਾ ਚਾਲਕ ਸਵਾਰੀਆਂ ਖੜ੍ਹ ਰਹੇ ਹਨ, ਜਿਸ ਕਾਰਨ ਉਨ੍ਹਾਂ ਦੀ ਈ ਰਿਕਸ਼ਾ ਵਾਲਿਆਂ ਨਾਲ ਅਕਸਰ ਲੜਾਈ ਹੁੰਦੀ ਹੈ। ਉਨ੍ਹਾਂ ਕਿਹਾ ਕਿ ਈ ਰਿਕਸ਼ਾ ਦਾ ਕੋਈ ਟੈਕਸ ਨਹੀਂ ਹੁੰਦਾ ਅਤੇ ਇਹ ਬਿਨਾਂ ਰਜਿਸਟ੍ਰੇਸ਼ਨ ਤੋਂ ਚੱਲਦੇ ਹਨ।
ਕੋਈ ਸੁਣਵਾਈ ਨਾ ਕਿਸੇ ਬੰਨੇ ਹੋਵੇ ਤੇ ਫਿਰ ਬੱਸਾਂ ਖਿਲਾਰਨ ਦੇ ਕੰਢੇ ਤੇ ਪਹੁੰਚਣਾ। ਸਾਨੂੰ ਇੱਕ ਈ ਰਿਕਸ਼ੇ ਕੀਤੇ ਆ, ਜਿਹੜੇ ਈ ਰਿਕਸ਼ੇ ਚੱਲਣ ਦਾ ਪ੍ਰਬੰਧ ਹੁੰਦਾ ਵੀ ਸ਼ਹਿਰ ਦੇ ਵਿੱਚ ਚੱਲਣਾ, ਉਹ ਹੁੰਦਾ ਵੀ ਬਾਜ਼ਾਰ ਤੋਂ ਚੁੰਗੀ ਤੱਕ, ਚੁੰਗੀਓਂ ਵਾਪਸ। ਅੱਜ ਇੱਥੋਂ ਤੱਕ ਪੋਜੀਸ਼ਨ ਆ ਗਈ ਆ, ਈ ਰਿਕਸ਼ੇ ਜੇ ਕਲਾਨੌਰ ਰੋਡ ਤੱਕ ਜਾਂਦੇ, ਕਲਾਨੌਰ ਜੇ ਰੱਖਦੇ ਆ, ਕਲਾਨੌਰ ਪਿੰਡ ਤੱਕ ਜਾਂਦੇ ਆ, ਇੱਧਰ ਗੁਰਦਾਸਪੁਰ ਤੋਂ ਲੈ ਕੇ ਬੱਬੇਹਾਲੀ, ਤਿੱਬੜ, ਸਠਿਆਲੀ ਪਿੰਡ ਤੱਕ ਜਾਂਦੇ ਆ। ਅਸੀਂ ਇਸ ਬਾਰੇ ਐਸਐਸਪੀ ਸਾਹਿਬ ਨੂੰ ਵੀ ਰਿਪੋਰਟ ਦਿੱਤੀ, ਆਰਟੀਓ ਸਾਹਿਬ ਨੂੰ ਮਿਲ ਕੇ ਦੇ ਕੇ ਆਏ, ਇਸ ਤੋਂ ਇਲਾਵਾ ਹੋਰ ਵੀ ਅਸੀਂ ਪੁਲਿਸ ਮੁਲਾਜ਼ਮਾਂ ਦੇ ਅਫਸਰਾਂ ਨੂੰ ਦੇ ਕੇ ਆਏ ਆ, ਪਰ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਜੇ ਉਹਨਾਂ ਡਰਦੇ ਆ ਤਾਂ ਉਹ ਅਗਾੜੀ ਕਹਿੰਦੇ ਅਸੀਂ ਸਾਲਮ ਜਾਂਦੇ ਆ। ਦੱਸੋ, ਇਹਨਾਂ ਨੂੰ ਕੋਈ ਪਰਮਿਟ ਦਿੱਤਾ ਗਿਆ, ਇਸ਼ੂ ਕੀਤਾ ਗਿਆ, ਜਿਹੜਾ ਇਹ ਸਾਲਮ ਜਾਂਦੇ ਨੇ? ਕਿਹੜੀ ਚੀਜ਼ ਦਿੱਤੀ ਗਈ ਆ? ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਆ, ਉਹ ਅਗਾੜੀ ਸਵਾਰੀਆਂ ਨੂੰ ਲੜਨ ਡਾਹ ਦਿੰਦੇ ਸਾਡੇ ਨਾਲ, ਅਸੀਂ ਫਿਰ ਪਿਛਾਂਹ ਹੋ ਜਾਂਦੇ ਆ। ਅਸੀਂ ਸਰਕਾਰ ਅਗਾੜੀ ਇਹੋ ਮੰਗ ਕਰਦੇ ਆ, ਖਾਸ ਕਰਕੇ ਗੁਰਦਾਸਪੁਰ ਜਿਹੜੇ ਅਫਸਰਾਂ ਅਗਾੜੀ, ਕਿ ਸਾਡੀ ਇਹ ਨਾਲ ਸਾਡੀ ਮਦਦ ਕਰਨ ਔਰ ਬੰਦ ਕਰਾਉਣ ਦੇ ਵਿੱਚ ਸਾਡਾ ਸਾਥ ਦੇਣ।
ਪਰਮ ਸਤਿਕਾਰਯੋਗ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਜਿਹੜੇ ਕਿ ਟਰਾਂਸਪੋਰਟ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਸਾਨੂੰ ਉਹਨਾਂ ਤੇ ਬਹੁਤ ਵੱਡੀ ਆਸ ਹੈ। ਜਿਹੜੇ ਈ ਰਿਕਸ਼ੇ ਚੱਲਦੇ ਨੇ, ਉਹ ਸ਼ੁਰੂ ਤੋਂ ਹੀ ਹੁੰਦਾ ਸੀ ਕਿ ਇਸ ਤਰ੍ਹਾਂ ਨਗਰ ਕੌਂਸਲ ਦਾ ਅਧਿਕਾਰ ਆ, ਜਿੱਥੋਂ ਤੱਕ ਉੱਥੋਂ ਤੱਕ ਚੱਲਦੇ ਸੀ। ਹੁਣ ਇਹਨਾਂ ਨੇ ਪਿੰਡਾਂ ਤੋਂ ਸਵਾਰੀਆਂ ਲੈ ਕੇ ਜਾਂ ਜਿੱਥੋਂ ਬੱਸਾਂ ਕਰਾਉਂਦੀਆਂ, ਉਹ ਕਲਾਨੌਰ ਰੋਡ ਤੋਂ, ਕਾਹਨੂੰਵਾਨ ਚੌਂਕ ਤੋਂ ਸਵਾਰੀਆਂ ਲੈ ਕੇ ਤੇ ਵੱਖ-ਵੱਖ ਪਿੰਡਾਂ 'ਚ ਚਲੇ ਜਾਂਦੇ ਨੇ। ਜਿਹੜੇ ਆਪਾਂ ਟੈਕਸ ਭਰਦੇ ਆ, ਇੰਸ਼ੋਰੈਂਸ ਦਿੰਦੇ ਆ, ਡਰਾਈਵਰ ਕੰਡਕਟਰ ਨੇ, ਬਹੁਤ ਤਰ੍ਹਾਂ ਦੀਆਂ, ਉਹਦੇ ਨਾਲੋਂ ਵੱਧ ਲੜਾਈਆਂ ਸਾਡੇ ਪੱਲੇ ਹੁਣ ਪੈ ਗਈਆਂ ਨੇ। ਕੋਈ ਵੀ ਅਫਸਰ ਜਿਹੜਾ, ਅਸੀਂ ਬੇਨਤੀ ਕਰਾਂਗੇ ਆਰਟੀਓ ਸਾਹਿਬ ਨੂੰ, ਐਸਐਸਪੀ ਸਾਹਿਬ ਜੀ ਨੂੰ ਤੇ ਐਪਲੀਕੇਸ਼ਨਾਂ ਵੀ ਦੇਵਾਂਗੇ ਭਈ ਇਹਦੇ ਵਿੱਚ ਟਰਾਂਸਪੋਰਟ ਜਿਹੜੀ ਆ ਉਹ ਬੜੀ ਡਾਊਨ ਜਾ ਰਹੀ ਆ। ਇਹਨੂੰ ਬਚਾਉਣ ਵਾਸਤੇ ਈ ਰਿਕਸ਼ਾ ਜਿਹੜਾ ਨਾ ਕੋਈ ਨੰਬਰ ਆ, ਨਾ ਕੋਈ ਗੱਲ ਆ, ਨਾ ਕੋਈ ਬਾਤ ਆ, ਤੇ ਵੱਡੇ ਵੱਡੇ ਹਾਦਸਿਆਂ ਨੂੰ ਵੀ ਸੱਦਾ ਦਿੰਦੇ ਨੇ, ਜਦੋਂ ਕਿ ਕੋਈ ਵੀ ਕਿਸੇ ਦਾ ਪ੍ਰੂਫ ਨਹੀਂਗਾ। ਮਿਹਰਬਾਨੀ ਕਰਕੇ ਇਹਨਾਂ ਦੇ ਲਾਇਸੈਂਸ ਜਾਂ ਇਹਨਾਂ ਦਾ ਸਾਰਾ ਕੁਝ ਕਰਕੇ ਨਗਰ ਕੌਂਸਲ ਦੇ ਅੰਦਰ ਅੰਦਰ ਹੀ ਚਲਾਉਣ ਦੀ ਇਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਕੋਈ ਲੜਾਈ ਝਗੜੇ ਨਾ ਇਹਨਾਂ ਨਾਲ ਹੋ ਸਕਣ। ਜੇ ਕੋਈ ਗੱਲ ਵਾਪਰਦੀ ਹੈ ਤੇ ਇਹਦੇ ਜ਼ਿੰਮੇਵਾਰ ਸਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਟਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਕਾਜ਼ਾ ਇਹ ਹੈ ਜੀ, ਨਵੇਂ ਆਏ ਈ ਰਿਕਸ਼ਾ ਇਹਨਾਂ ਨੇ ਸ਼ੁਰੂ ਕਰਤਾ ਔਰ ਕਿ ਸਵਾਰੀਆਂ ਨੂੰ ਪਹਿਲੋਂ ਪਾਸ ਦਿੰਦੇ, ਤੁਸੀਂ ਆਖੋ ਵੀ ਅਸੀਂ ਇਕੱਠੇ ਇਕੱਠੇ ਹੋ ਕੇ ਲੈ ਕੇ ਜਾ ਰਹੇ ਹਾਂ। ਔਰ ਇਹ ਇੰਨੇ ਵਾਸਤੇ ਇੱਥੋਂ ਤੱਕ ਹੋ ਗਿਆ ਕਿ ਸਾਨੂੰ ਟੈਕਸ ਭਰਨਾ ਮੁਸ਼ਕਲ ਹੋ ਗਿਆ ਔਰ ਡਰਾਈਵਰ ਕੰਡਕਟਰ ਦੀ ਤਨਖਾਹ ਤੱਕ ਦੇਣੀ ਮੁਸ਼ਕਲ ਹੋ ਗਈ ਹੈ। ਇਹ ਜਾ ਸਕਦੇ ਮਿਊਨਿਸਪਲ ਕਮੇਟੀ ਦੀ ਹਦੂਦ ਦੇ ਵਿੱਚ ਚੱਲ ਸਕਦੇ ਨੇ, ਪਰ ਇਹ ਤਾਂ ਕਲਾਨੌਰ ਤੱਕ, ਇਹ ਤੋਂ ਤੁਸੀਂ ਆਪਣੇ ਪਿੰਡਾਂ ਤੱਕ, ਪਿੰਡਾਂ ਤੋਂ ਸਵਾਰੀਆਂ ਲੈ ਕੇ ਆਉਣਾ, ਪਿੰਡਾਂ ਦੇ ਛੱਡ ਛੱਡ ਕੇ ਆਉਣਾ, ਸਾਡੇ ਪੱਲੇ ਕੀ ਰਹਿ ਗਿਆ?